ਨਾਲ ਧਰਮ ਨਿਭਾ ਗਏ ਏ ਮਾਂ ਗੁਜਰੀ ਕਰਮਾਂ ਵਾਲੀ ਏ, ਮਰਦ ਸੂਰਮਾ ਜਣਿਆ ਏ, ਜਿਨ ਮਰਦ ਸੂਰਮਾ ਜਣਿਆ ਏ। ਮੋਤੀ ਦੀ ਖਾਤਰ ਸਾਰਾ ਹੀ ਪਰਿਵਾਰ ਕਿਆਲਾ, ਸਾਰਾ ਹੀ ਪਰਿਵਾਰ ਦੇ ਬਾਗ ਬਗੀਚੇ 'ਚ ਬਿਨ ਕੀ ਜੋ ਬਿਨ ਆਇਆ ਕਿ ਨੂੰ ਲੈ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖ ਭੰਜਨੀ ਸਾਹਿਬ ਗੁਰਦੁਆਰਾ ਸਾਹਿਬ ਹੈ ਸ਼ਿਮਲਾਪੁਰੀ ਮਹੱਲੇ ਦੇ ਵਿੱਚ। ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਉਸੇ ਸੰਬੰਧ ਦੇ ਵਿੱਚ ਅਸੀਂ ਦੁੱਧ ਦਾ ਲੰਗਰ ਤੇ ਚਾਹ ਸਮੋਸੇ ਦਾ ਲੰਗਰ ਲਾਇਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਏਰੀਆ ਪੈ ਜਾਂਦਾ ਜੀ ਜਿੱਥੇ ਤੁਸੀਂ ਐਡਾ ਬੜਾ ਉਪਰਾਲਾ ਕੀਤਾ ਜੀ?
ਸ਼ਿਮਲਾਪੁਰੀ ਪੈਂਦਾ ਜੀ। ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਦਾ ਹੈ?
ਦੁੱਖ ਭੰਜਨ ਸਾਹਿਬ।
ਜਨਮ ਗੁਰਾਂ ਦਾ ਪਟਨਾ ਸਾਹਿਬ ਦਾ ਜਨਮ
ਕਰਨ ਬੇਅੰਤ ਸੇਵਾ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਕਰਨ।
ਪਟਨਾ ਸਾਹਿਬ ਦਾ ਜਨਮ ਗੁਰਾਂ ਦਾ ਪਟਨਾ ਸਾਹਿਬ ਦਾ ਜਨਮ ਗੁਰਾਂ ਪਟਨਾ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਦੀ ਖੁਸ਼ੀ ਦੇ ਪ੍ਰਗਟ ਦੇ ਵਿੱਚ ਅੱਜ ਨਗਰ ਕੀਰਤਨ ਕੱਢਿਆ ਗਿਆ ਜੀ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਅੱਜ ਨਗਰ ਕੀਰਤਨ ਦੇ ਦਰਸ਼ਨ ਕਰੋ। ਨਗਰ ਕੀਰਤਨ ਦਾ ਦਰਸ਼ਨ ਕਰਕੇ 84 ਕੱਟੀ ਜਾਣੀ ਆ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲ ਮੋਰੇ ਦਾ ਪਿਆਰੇ ਹਾਲ ਮੋਰੇ ਦਾ।
ਸੰਬੰਧ ਚ ਕਹਿਣਾ ਚਾਹੁੰਦੇ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਲਗੀਧਰ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸੰਗਤਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ। ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਦੁੱਖ ਭੰਜਨ ਸਾਹਿਬ ਤੋਂ ਆਰੰਭ ਹੋ ਕੇ ਮੁਹੱਲੇ ਦੀਆਂ ਗਲੀਆਂ ਗਲੀਆਂ ਦੇ ਵਿੱਚ ਕੀਰਤਨ ਕਰਕੇ ਉਸ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਨੇ। ਮੈਂ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੇ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ, ਹਜੇ ਨਗਰ ਕੀਰਤਨ ਤੋਰਿਓ ਨਾ।
ਜੀ, ਉੱਧਰ ਨੂੰ ਵੜ ਜਾਓ। ਨਗਰ ਕੀਰਤਨ ਆ ਰਹੇ ਨੇ, ਉਹਨਾਂ ਦੇ ਸੰਬੰਧ ਚ ਕੀ ਤੁਸੀਂ ਉਪਰਾਲਾ ਕੀਤਾ, ਉਹ ਸਾਰਾ ਕੁਝ ਸਾਨੂੰ ਮਾੜਾ ਵਿਸ਼ੇਸ਼ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਆਪਣੇ ਜੀ ਗੁਰੂ ਪਾਤਸ਼ਾਹੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਨਗਰ ਕੀਰਤਨ ਕੱਢਦੇ ਨੇ ਸਾਡੇ ਗੁਰਦੁਆਰਾ ਸਾਹਿਬ ਵਾਲੇ, ਤੇ ਜੋ ਵੀ ਸੰਗਤਾਂ ਮਹੱਲੇ ਦੀਆਂ, ਗਲੀਆਂ ਦੀਆਂ ਹੁੰਮ ਹੁਮਾ ਕੇ ਇਹਦੇ ਵਿੱਚ ਲੰਗਰ ਦੇ ਵਿੱਚ ਯੋਗਦਾਨ ਪਾਉਂਦੀਆਂ ਨੇ। ਅੱਜ ਦੁੱਧ ਦਾ ਲੰਗਰ ਮਹਾਰਾਜ ਲਈ, ਸਮੋਸਿਆਂ ਦਾ ਲੰਗਰ ਤੇ ਸੰਗਤ ਦੇ ਲਈ ਹਾਜ਼ਰ ਆ। ਸਾਰੇ ਮਹੱਲਾ ਵਾਸੀਆਂ ਦੇ ਉਪਰਾਲੇ ਸਦਕਾ, ਜੋ ਪ੍ਰੇਮੀ ਨੇ ਸਾਡੇ ਗੁਰਦੁਆਰਾ ਸਾਹਿਬ ਦੇ, ਜਿੰਨੀ ਵੀ ਸੰਗਤ ਆ, ਉਹਨਾਂ ਸਦਕਾ ਹੀ ਇਹ ਸਾਰਾ ਯੋਗਦਾਨ ਪਾਇਆ ਗਿਆ।
ਕਿਹੜਾ ਏਰੀਆ ਪੈ ਜਾਂਦਾ ਜਿੱਥੇ ਇਸ ਟਾਈਮ ਸੰਗਤਾਂ ਆ ਰਹੀਆਂ?
ਸ਼ਿਮਲਾਪੁਰੀ ਗਲੀ ਨੰਬਰ 5, 7 ਨੰਬਰ ਗਲੀ 'ਚ ਗੁਰਦੁਆਰਾ ਸਾਹਿਬ ਹੈ ਜੀ। ਬਲਦੇਵ ਪ੍ਰਧਾਨ ਜੀ ਉੱਥੋਂ ਦੇ ਆਪਣੇ ਪ੍ਰਧਾਨ ਸਾਹਿਬ ਨੇ।
ਗੁਰਦੁਆਰਾ ਸਾਹਿਬ ਕਿਹੜੇ ਨੇ? ਗੁਰਦੁਆਰਾ ਸਾਹਿਬ ਕਿਹੜੇ, ਨਾਮ ਦੱਸੋ।
ਸਿੰਘ ਸਾਹਿਬ।
ਗੁਰਦੁਆਰਾ ਦੁੱਖ ਭੰਜਨ ਸਾਹਿਬ ਹੈ ਜੀ।
ਠੀਕ ਹੈ।
ਹਾਂਜੀ।
ਇੱਕ ਅੱਧੀ ਹੋਰ ਬੋਲੀ।